ਕਿਸੇ ਇਨਸਾਨ ਨੇ ਦੁਕਾਨ ਤੇ ਜਾ ਕੇ ਬਹੁਤ ਸੋਹਣੇ ਕੀਮਤੀ ਜਿਹੜੇ ਬੜੇ ਕੀਮਤੀ ਗੱਦੇ ਖਰੀਦੇ। ਦੁਕਾਨਦਾਰ ਨੂੰ ਇੱਕ ਗੱਲ ਆਖੀ, ਕਹਿੰਦਾ ਕਿ ਬੜੇ ਸੋਹਣੇ ਨੇ, ਇਹਨਾਂ ਤੇ ਪੈਂਦੀ ਸਾਰ ਨੀਂਦ ਆ ਜਾਂਦੀ। ਉਹਨੇ ਬੜੇ ਮਹਿੰਗੇ ਖਰੀਦੇ, ਘਰ ਲੈ ਗਿਆ। ਘਰ ਲਿਜਾ ਕੇ ਉਹਨੇ ਰਾਤ ਨੂੰ ਜਦੋਂ ਆਪਣੇ ਪਲੰਘ ਦੇ ਉੱਪਰੋਂ ਗੱਦੇ ਲਾਹ ਦਿੱਤੇ ਪੈ ਕੇ, ਉਹਨੂੰ ਨੀਂਦ ਨਾ ਆਈ। ਅਮੀਰ ਬੰਦਾ ਸੀ, ਉਹ ਚਿੰਤਾ ਲੱਗੀ ਹੋਈ ਹੈ, ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ ਬਣ ਗਈ, ਚਿੰਤਾ ਲੱਗੀ ਹੋਈ। ਉਹਨੇ ਸਾਰੀ ਰਾਤ ਉਸੇ ਤਰ੍ਹਾਂ ਪਾਸੇ ਮਾਰਦਿਆਂ, ਕਰਵਟ ਲੈਂਦਿਆਂ ਗੁਜ਼ਾਰ ਦਿੱਤੀ ਵਿਚਾਰੇ। ਦਿਨ ਚੜਿਆ, ਦਿਨ ਚੜ੍ਹਦੇ ਨਾਲੋਂ ਦੁਕਾਨਦਾਰ ਦੇ ਕੋਲ ਚਲਾ ਗਿਆ। ਜਦੋਂ ਉਹਦੀ ਦੁਕਾਨ ਖੁੱਲੀ ਤਾਂ ਉੱਥੇ ਪਹੁੰਚ ਗਿਆ। ਕਹਿੰਦਾ ਵੀ ਤੂੰ ਤਾਂ ਮੈਨੂੰ ਕਹਿੰਦਾ ਸੀ ਕਿ ਗੱਦੇ ਬੜੇ ਸੋਹਣੇ ਨੇ, ਪੈਂਦੀ ਸਾਰ ਨੀਂਦ ਆ ਜਾਂਦੀ, ਮੈਂ ਤਾਂ ਸਾਰੀ ਰਾਤ ਇਸ ਤਰ੍ਹਾਂ ਗੁਜ਼ਾਰ ਦਿੱਤੀ, ਕਰਵਟ ਲੈਂਦਿਆਂ, ਕਦੇ ਪਾਸਾ ਇੱਧਰ ਨੂੰ, ਕਦੇ ਇੱਧਰ ਨੂੰ, ਮੈਨੂੰ ਤਾਂ ਨੀਂਦ ਨਹੀਂ ਆਈ। ਉਹ ਦੁਕਾਨਦਾਰ ਨੂੰ ਕਹਿੰਦਾ, ਕਹਿੰਦਾ ਜੀ ਮਾਫ ਕਰਨਾ, ਤੁਸੀਂ ਠੀਕ ਹੈ ਇੱਕ ਰਾਤ ਮੇਰੇ ਗੱਦੇ ਵਰਤ ਲਏ, ਮੈਨੂੰ ਗੱਦੇ ਵਾਪਸ ਕਰ ਦਿਓ, ਮੈਂ ਮਾਫੀ ਮੰਗਦਾ ਤੁਹਾਡੇ, ਤੁਸੀਂ ਮੇਰੇ ਗੱਦੇ ਵਾਪਸ ਕਰ ਦਿਓ। ਉਹ ਜਿਹੜਾ ਅਮੀਰ ਬੰਦਾ ਸੀ ਨਾ, ਉਹ ਸੋਚੀ ਪੈ ਗਿਆ, ਇਸ ਤਰ੍ਹਾਂ ਦਾ ਵੀ ਦੁਕਾਨਦਾਰ ਹੁੰਦਾ ਹੈ ਕੋਈ ਜਿਹੜਾ ਸਮਾਨ ਵੇਚ ਦੇਵੇ ਤੇ ਸਮਾਨ ਨੂੰ ਅਸੀਂ ਵਰਤ ਵੀ ਲਈਏ ਇੱਕ ਰਾਤ ਤੇ ਫਿਰ ਉਹਨੂੰ ਵਾਪਸ ਕਰ ਦਿਓ। ਉਹ ਸੋਚੀ ਪੈ ਗਿਆ ਕਿ ਕਿਉਂ ਮੰਗਦੇ। ਤੂੰ ਰਿਹਾ ਨਾ ਗਿਆ ਉਸ ਗਾਹਕ ਤੋਂ। ਕਹਿੰਦਾ ਵੀ ਤੂੰ ਪਹਿਲਾ ਇਸ ਤਰ੍ਹਾਂ ਦਾ ਦੁਕਾਨਦਾਰ ਹੈ ਜਿਹੜਾ ਕਹਿੰਦਾ ਹੈ ਕਿ ਵੇਚੀ ਹੋਈ ਚੀਜ਼ ਵਰਤ ਵੀ ਲਈ ਉਹਨੂੰ ਫਿਰ ਵਾਪਸ ਕਰ, ਕੀਮਤੀ ਹੈ, ਤੂੰ ਤਾਂ ਕਹਿੰਦਾ ਸੀ ਬੜੀ ਕੀਮਤੀ ਹੈ। ਕਹਿੰਦਾ ਹਾਂ ਜੀ ਮੈਨੂੰ ਵਾਪਸ ਕਰ ਦਿਓ, ਤੁਸੀਂ ਮੈਨੂੰ ਵਾਪਸ ਕਰ ਦਿਓ ਮੇਰੇ ਗੱਦੇ। ਕਹਿੰਦਾ ਕਾਰਨ ਕੀ ਹੈ, ਮੈਨੂੰ ਕਾਰਨ ਦੱਸ। ਕਹਿੰਦਾ ਜੀ ਕਾਰਨ ਇਹ ਹੈ ਕਿ ਮੇਰੇ ਗੱਦਿਆਂ ਵਿੱਚ ਕੋਈ ਦੋਸ਼ ਨਹੀਂ ਹੈ, ਤੁਸੀਂ ਗੱਦੇ ਨਹੀਂ ਖਰੀਦਣੇ ਸੀ, ਤੁਸੀਂ ਸਕੂਨ ਖਰੀਦਣਾ ਸੀ, ਪਰ ਸਕੂਨ ਮੇਰੇ ਕੋਲ ਹੈ ਨਹੀਂ, ਮੈਂ ਤੁਹਾਨੂੰ ਕਿੱਥੋਂ ਦੇ ਦਾਂ। ਚੈਨ ਖਰੀਦਣਾ ਸੀ ਨਾ ਤੁਸੀਂ, ਉਹ ਕਿਤੋਂ ਮਿਲਦਾ ਹੈ? ਜੇ ਤੁਹਾਡੇ ਕੋਲ ਚੈਨ ਹੁੰਦਾ ਨਾ, ਸਕੂਨ ਹੁੰਦਾ, ਤੁਹਾਨੂੰ ਇਹ ਗੱਦਿਆਂ ਦੀ ਵੀ ਲੋੜ ਨਹੀਂ ਸੀ ਪੈਣੀ ਇੰਨੇ ਕੀਮਤੀ। ਆਮ ਸੇਜ ਤੇ ਪੈ ਕੇ ਤੁਹਾਨੂੰ ਨੀਂਦ ਆ ਜਾਣੀ ਸੀ, ਆਮ ਸੇਜ ਤੇ ਪੈ ਕੇ। ਤੁਹਾਡੇ ਕੋਲ ਚੈਨ ਨਹੀਂ ਹੈ, ਸਕੂਨ ਨਹੀਂ ਹੈ, ਇਸ ਕਰਕੇ ਤੁਸੀਂ ਮੇਰੇ ਗੱਦੇ ਵਾਪਸ ਕਰ ਜਾਵੋ। ਦੋਸ਼ ਉਹਨਾਂ ਦਾ ਕੋਈ ਨਹੀਂ ਹੈ, ਤੁਹਾਡੇ ਕੋਲ ਚੈਨ ਨਹੀਂ। ਕੀਮਤੀ ਗੱਦੇ ਖਰੀਦਣ ਨਾਲ ਕੋਈ ਸੁੱਖ ਦੀ ਨੀਂਦ ਨਹੀਂ ਸੌ ਸਕਦਾ, ਇਹ ਚੇਤੇ ਰੱਖਣਾ। ਉਹ ਕਹਿੰਦਾ ਮੇਰੇ ਕੋਲ ਨਹੀਂ ਇਹ ਚੀਜ਼ ਜਿਹੜੀ ਤੂੰ ਮੰਗ ਰਿਹਾ, ਇਹ ਤਾਂ ਤੂੰ ਰੱਬ ਤੋਂ ਮੰਗ, ਪਰਮਾਤਮਾ ਤੋਂ ਮੰਗ ਕਿ ਮੈਨੂੰ ਸਕੂਨ ਦੇ।
ਮੈਨੂੰ ਚੈਨ ਦੇ। ਉਹ ਤੋਂ ਮੰਗ, ਹੋਰ ਕਿਸੇ ਤੋਂ ਨਾ ਮੰਗ, ਹੋਰ ਕਿਸੇ ਕੋਲ ਨਾ ਜਾਈਂ ਕਦੇ, ਸਿਰਫ ਉਸ ਪਰਮਾਤਮਾ ਤੋਂ ਮੰਗ ਕੇ ਮੈਨੂੰ ਅੰਦਰ ਦਾ ਚੈਨ ਦੇ। ਜਦੋਂ ਤੇਰੇ ਕੋਲ ਚੈਨ ਆ ਗਿਆ ਨਾ, ਅੰਦਰ ਦਾ ਸਕੂਨ ਆ ਗਿਆ, ਫਿਰ ਤੈਨੂੰ ਕੀਮਤੀ ਗੱਦੇ ਵੀ ਖਰੀਦਣ ਦੀ ਲੋੜ ਨਹੀਂ ਪੈਣੀ। ਆਮ ਸੇਜ ਤੇ ਪੈਂਦੀ ਸਾਰ ਤੈਨੂੰ ਨੀਂਦ ਆ ਜਾਏਗੀ। ਮਤਾ ਸਮਝੋ ਕਿ ਜੀ ਸੋਨੇ ਦੀ ਚੈਨ ਪਾਉਣ ਵਾਲਾ ਸੁਖੀ ਹੈ, ਚੈਨ ਦੀ ਨੀਂਦ ਸੌਣ ਵਾਲਾ ਸੁਖੀ ਹੈ, ਤੇ ਜਿਹੜਾ ਚੈਨ ਦੀ ਨੀਂਦ ਸੌਂਦਾ ਨਾ, ਉਹ ਸੁਖੀ ਹੈ। ਮਹਾਰਾਜ ਕਹਿੰਦੇ, ਅੰਤਰ ਚਿੰਤਾ ਨੈਣੀ ਸੁਖੀ, ਮੂਲ ਨਾ ਉਤਰੈ ਭੁੱਖ, ਨਾਨਕ ਸਚੇ ਨਾਮ ਬਿਨ ਕਿਸੇ ਨਾ ਲੱਥੋ ਦੁੱਖ। ਕਹਿੰਦੇ ਕਿਸੇ ਦਾ ਦੁੱਖ ਨਹੀਂ ਲਹਿੰਦਾ ਨਾਮ ਤੋਂ ਬਿਨਾਂ, ਸਭ ਦੁਖੀ ਨੇ ਮਹਾਰਾਜ। ਅੰਦਰ ਚਿੰਤਾ ਭਰੀ ਪਈ ਹੈ, ਬਾਹਰੋਂ ਸੁੱਖ ਢਲਕਦਾ ਵਿਚਾਰੇ, ਅੰਦਰ ਚਿੰਤਾ ਦਾ ਭਰਿਆ। ਪਰਮਾਤਮਾ ਅੱਗੇ ਅਰਦਾਸ ਕਰੋ ਕਿ ਸਾਨੂੰ ਚੈਨ ਮਿਲੇ, ਸੁੱਖ ਮਿਲੇ। ਉਹ ਨੀਂਦ ਅਸਲ ਵਿੱਚ ਹੋ ਗਿਆ। ਦੁਕਾਨਦਾਰ ਕਹਿੰਦਾ ਕਹਿੰਦਾ ਉਹ ਪਰਮਾਤਮਾ ਅੱਗੇ, ਅਕਾਲ ਪੁਰਖ ਅੱਗੇ ਬੇਨਤੀ ਕਰ ਕਿ ਮੈਨੂੰ ਚੈਨ ਦੇ, ਮੈਨੂੰ ਸੁੱਖ ਦੇ। ਹੇ ਪਰਮਾਤਮਾ, ਜਦੋਂ ਉਹਦੀ ਕਿਰਪਾ ਹੋਈ ਤੈਨੂੰ ਚੈਨ ਮਿਲੇਗਾ, ਸੁੱਖ ਮਿਲੇਗਾ, ਫਿਰ ਤੂੰ ਆਰਾਮ ਦੀ ਨੀਂਦ ਸੌਂ ਜਾਏਗਾ।